ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਕਲੈਕਸ਼ਨਾਂ ਅਲ ਰਬੀਹਾ ਬ੍ਰਾਂਡ ਦੀਆਂ ਨੇ, ਫੈਸਟੀਵਲ ਕਲੈਕਸ਼ਨਾਂ ਨੇ। ਇਹ ਤੁਹਾਨੂੰ ਬਹੁਤ ਪਿਆਰੇ ਸੂਟ ਮਸਲੀਨ ਦੇ ਨਾਲ ਮਿਲ ਜਾਣਗੇ। ਥ੍ਰੈਡ ਵਰਕ ਹੋਇਆ, ਸੀਕੁਐਂਸ ਵਰਕ ਹੋਇਆ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ ਬਹੁਤ ਸਸਤੀਆਂ ਨੇ, ਪਾਕਿਸਤਾਨੀ ਸਟਾਈਲ ਦੀਆਂ ਆਉਣਗੀਆਂ। ਇਹਨਾਂ ਦਾ ਰੇਟ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਆ। ਸ਼ਿਪਿੰਗ ਚਾਰਜਸ ਇਹਦੇ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਤੁਹਾਨੂੰ ਮਸਲੀਨ ਦਾ ਟੌਪ ਮਿਲੇਗਾ, ਕਰਾਚੀ ਡਿਜੀਟਲ ਪ੍ਰਿੰਟ ਵਾਲਾ ਤੇ ਨਾਲ ਮਿਰਰ ਵਰਕ ਹੋਇਆ। ਬਾਟਮ ਸੈਂਟੂਨ ਦਾ ਮਿਲੇਗਾ, ਦੁਪੱਟਾ ਵੀ ਮਸਲੀਨ ਦਾ ਹੀ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ। ਸ਼ਰਟ ਦੇ ਉੱਪਰ ਮਿਰਰ ਵਰਕ ਹੈ, ਦੁਪੱਟੇ ਤੇ ਵੀ ਆਏਗਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ। ਬਹੁਤ ਅਫੋਰਡੇਬਲ ਰੇਟਾਂ ਵਿੱਚ ਇਹ ਸੂਟ ਆਏ ਨੇ। ਇਸ ਰੇਟ ਵਿੱਚ ਇਹ ਸੂਟ ਨਹੀਂ ਮਿਲਦੇ। ਬਿਲਕੁਲ party wear, wedding special, wedding season ਚੱਲ ਰਿਹਾ ਤੇ ਉਹਨਾਂ ਦੇ ਲਈ ਇਹ ਕਲੈਕਸ਼ਨਾਂ ਬਹੁਤ ਪਿਆਰੀਆਂ, ਸੋਹਣੀਆਂ ਤੇ ਟਰੈਂਡੀ ਨੇ। ਰੰਗ ਤੇ ਡਿਜ਼ਾਈਨ ਜਿਹੜੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਟਮ ਇਹਨਾਂ ਨਾਲ ਤੁਹਾਨੂੰ ਮਸਲੀਨ ਦਾ ਬਿਲਕੁਲ ਪਲੇਨ ਮਿਲੇਗਾ। ਸ਼ਰਟ ਦੇ ਫਰੰਟ ਤੇ ਪ੍ਰੋਪਰ ਵਰਕ ਹੈ, ਨਾਲ ਇਹਦੇ ਮਿਰਰ ਵਰਕ ਹੋਇਆ ਤੇ ਦੁਪੱਟੇ ਤੇ ਮਿਰਰ ਵਰਕ ਦੇ ਨਾਲ ਦੁਪੱਟਾ ਵੀ ਖੁੱਲ੍ਹਾ ਡੁੱਲਾ ਹੈ। ਰੰਗ ਸਾਰੇ ਤਰ੍ਹਾਂ ਦੇ ਸਾਰਿਆਂ ਦੀ ਪਸੰਦ ਦੇ ਹੈਗੇ ਨੇ, ਹਰ ਪੇਸਟਲ ਟੋਨ ਵਿੱਚ ਰੰਗ ਇਹਦੇ ਵਿੱਚ ਡਾਰਕ ਪੈਸਟਲ ਟੋਨ ਸਾਰੇ ਹੈਗੇ ਨੇ। ਬਾਟਮ ਨਾਲ ਮੈਚਿੰਗ ਕਰਕੇ ਢਾਈ ਮੀਟਰ ਦਾ ਤੁਹਾਨੂੰ ਮਿਲੇਗਾ। ਢਾਈ ਮੀਟਰ ਦੀ ਲੈਂਥ ਦੀ ਸ਼ਰਟ ਮਿਲੇਗੀ ਤੇ ਢਾਈ ਮੀਟਰ ਦੀ ਲੈਂਥ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਆ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ। ਉਹ ਬਾਈ ਕਰਨ ਲਈ ਤੁਸੀਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਇਹ ਵਾਲੇ ਨੇ ਘੱਟ ਰੇਟ ਵਿੱਚ ਤੁਹਾਨੂੰ ਆਲ ਓਵਰ ਜਿਹੜਾ ਵੈਲਵਟ ਦਾ ਲਾਰਜ ਬਰ ਦੇ ਨਾਲ ਸਾਢੇ ਤਿੰਨ ਮੀਟਰ ਦਾ ਮਿਲੇਗਾ, ਜਿਹੜਾ ਕਿ ਪੰਜ ਮੀਟਰ ਦੇ ਅਪਰੋਕਸ ਹੁੰਦਾ। ਪ੍ਰਾਈਸ ਇਹਦਾ ਛੇ ਸੌ ਅੱਸੀ ਰੁਪਏ ਆ ਤੇ ਨਾਲ ਇਹਦੇ ਪਿਓਰ ਬ੍ਰਾਂਡਡ ਜਿਹੜਾ ਵੁਲਨ ਸਟੋਲ ਹੁੰਦਾ ਉਹ ਮਿਲੇਗਾ। ਐਮਬ੍ਰੋਇਡਰੀ ਕੰਟਰਾਸਟ ਕਰਕੇ ਬਣਾਈ ਗਈ ਹੈ, ਉਹ ਡਿਪੈਂਡ ਕਰਦੀ। ਜਿਹੜਾ ਸੂਟ ਦਾ ਫੈਬਰਿਕ ਆਏਗਾ ਉਹ ਤੁਹਾਨੂੰ ਪਲੇਨ ਮਿਲੇਗਾ, ਦੁਪੱਟਾ ਨਾਲ ਜਿਹੜਾ ਸਟੋਲ ਦਿੱਤਾ ਗਿਆ ਉਹ ਤੁਹਾਨੂੰ ਨਾਲ ਜਿਹੜਾ ਐਮਬ੍ਰੋਇਡਰੀ ਵਾਲਾ ਮਿਲੇਗਾ। ਸ਼ਨੀਲ ਦੇ ਨਾਲ ਆਏਗਾ, ਵੈਲਵਟ ਦਾ ਸੂਟ ਆਏਗਾ ਤੇ ਨਾਲ ਸਟੋਲ ਜਿਹੜਾ ਪਸ਼ਮੀਨਾ ਦਾ ਆਏਗਾ। ਇਹ ਰੰਗ ਤੇ ਡਿਜ਼ਾਈਨ ਸਾਰੇ ਅਵੇਲੇਬਲ ਨੇ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਛੇ ਸੌ ਅੱਸੀ ਹੈ, free shipping charges all over India. ਜੋ ਵੀ ਪ੍ਰਾਈਸ ਦੱਸਦੀ ਹਾਂ, ਉਸ ਤੋਂ ਇਲਾਵਾ ਹੋਰ ਐਕਸਟਰਾ ਚਾਰਜਸ ਕਿਸੇ ਵੀ ਸੂਟ ਤੇ ਨਹੀਂ ਲੱਗਣਗੇ। ਮੋਸਟਲੀ ਕਲੈਕਸ਼ਨਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਉਹ ਫ੍ਰੀ ਹੁੰਦੇ ਨੇ ਤੇ ਇਹਨਾਂ ਦੇ ਵੀ ਸ਼ਿਪਿੰਗ ਚਾਰਜਸ ਫ੍ਰੀ ਨੇ। ਤੁਸੀਂ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ, ਇਸ ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.